ਆ ਗੁਰਦੁਆਰਾ ਦੇ ਲੈ ਦੱਸ।
ਭਰਿਆ ਪਿਆ ਜੀ ਸਾਰਾ ਅੰਦਰ ਤੱਕ। ਉਹ ਦੇਖੋ ਪਾਣੀ।
ਅੱਗੇ ਤੱਕ, ਉੱਥੇ ਤੱਕ ਹੀ ਹੈ ਪੁੱਤ।
ਹਾਂ, ਪਾਣੀ ਆ ਬਹੁਤ ਦੂਰ ਤੱਕ ਉਹ।
ਗੁਰਦੁਆਰਾ ਸਾਹਿਬ ਤੋਂ ਉੱਚੇ ਪਰ ਹੈ। ਬਹੁਤ ਜ਼ਿਆਦਾ ਰਸ਼ ਆ, ਬਹੁਤ ਹੀ ਜ਼ਿਆਦਾ। ਤੁਸੀਂ ਬਾਬੇ ਗੱਡੀਆਂ ਅੱਗੇ ਨਹੀਂ ਜਾ ਰਹੀਆਂ, ਇੰਨਾ ਕੁ ਰਸ਼ ਹੋਇਆ ਪਿਆ। ਵੀ ਮਿੱਤਰੋ, ਤੁਹਾਨੂੰ ਇੱਕ ਇਨਫੋਰਮੇਸ਼ਨ ਦੇਣੀ ਸੀਗੀ। ਇਨਫੋਰਮੇਸ਼ਨ ਇਹ ਹੈ ਕਿ ਆਪਾਂ ਆਏ ਸੀ ਨੈਣਾ ਦੇਵੀ ਤੇ ਬਾਈ ਮੀਂਹ ਬਹੁਤ ਜ਼ਿਆਦਾ ਪਈ ਜਾਂਦੇ ਨੇ ਇੱਥੇ, ਤੁਸੀਂ ਚੈੱਕ ਕਰ ਲਓ, ਕਿਉਂਕਿ ਉੱਪਰ ਜਾਣ ਦੇ ਬਿਲਕੁਲ ਰਸਤੇ ਬੰਦ ਨੇ ਤੇ ਥੋੜੇ ਦਿਨ ਲਈ ਪਰਹੇਜ਼ ਕਰੋ ਕਿਉਂਕਿ ਸੰਗਤ।
ਜਿਨ੍ਹਾਂ ਨੇ ਵੀ ਨੈਣਾ ਦੇਵੀ ਆਉਣਾ, ਉਹ ਥੋੜੇ ਦਿਨ।
ਛੇ ਦਿਨ ਭਰਦੀਆਂ ਨੇ। ਕਿਹੜੇ ਪਿੰਡਾਂ ਚ ਵੜੂਗਾ ਇਹ ਕੰਮ ਕਰਕੇ? ਆਖਰ ਕਰ ਕਿਸੇ ਪਿੰਡ 'ਚ ਵੜੂਗਾ।
ਰਾਮ ਰਾਮ ਜੀ ਦਾ ਤੱਕ।
ਹੈਲੋ ਐਂਡ welcome guys, ਕੀ ਹਾਲ ਚਾਲ ਆ ਬਾਬੇ? ਠੀਕ ਠਾਕ ਹੋ? ਸਿਹਤਾਂ ਕਾਇਮ ਆ? Welcome ਆ ਤੁਹਾਡਾ ਆਪਣੇ YouTube channel Meet and Preet Vlogs ਤੇ। ਲੱਗਿਆ ਬਾਬੇ ਵਲੌਗ ਦੀ ਸਟਾਰਟਿੰਗ ਕਰਨ। ਟਾਈਮਿੰਗ ਅਰਾਊਂਡ ਬਾਬੇ ਉਹ ਦੁਪਹਿਰ ਦੇ ਵੱਜ ਚੱਲੇ ਨੇ ਡੇਢ ਦੋ ਵੱਜ ਚੱਲੇ ਨੇ ਤੇ ਬਾਕੀ ਤੁਹਾਨੂੰ ਪਤਾ ਹੀ ਆ ਇਹ ਗੱਡੀ ਆਪਣੀ ਪੁਰਾਣੇ ਵਾਲੀ ਸੇਲ ਤੇ ਬਰੀਜ਼ਾ ਦੀ ਮੈਂ ਸਰਵਿਸ ਕਰਾਤੀ ਸੀਗੀ। ਬਰੀਜ਼ਾ ਦੀ ਸਰਵਿਸ ਕਰਾਤੀ, ਇਹਦੀ ਸਰਵਿਸ ਕਰਾਉਣੀ ਆ ਅੱਜ ਕਿਉਂਕਿ ਆਪਾਂ ਜਾਣਾ, ਇੱਕ ਮਿੰਟ, ਆਪਾਂ ਜਾਣਾ ਮਿੱਤਰੋ ਨੈਣਾ ਦੇਵੀ ਸਾਰਿਆਂ ਨੇ, ਤਾਂ ਕਰਕੇ ਇੱਕ ਗੱਡੀ 'ਚ ਨਹੀਂ ਪੂਰੇ ਆਣੇ, ਫਿਰ ਇਸ ਕਰਕੇ ਗੱਡੀ ਇਹਦੀ ਵੀ ਸਰਵਿਸ ਕਰਵਾ ਲਿਆਈਏ। ਚੱਲਦੇ ਆ, ਸਰਵਿਸ ਕਰਵਾ ਦਈਏ ਇਹਦੀ ਤੇ ਮਿਲਦੇ ਆ ਮਿੱਤਰੋ ਅੱਗੇ ਫਿਰ। ਕਿਉਂਕਿ ਯਾਰ ਗੱਲ ਪਤਾ ਕੀ ਆ, ਇੱਕ ਤਾਂ ਫਿਰ ਪਹਿਲਾਂ ਵੀ ਥੋੜੀ ਜਿਹੀ ਦਿੱਕਤ ਆਈ ਰਹੀ ਸੀ ਗੱਡੀ 'ਚ, ਤਾਂ ਕਰਕੇ ਵੀ ਸਰਵਿਸ ਕਰਵਾ ਦਈਏ ਤਾਂ ਵੈਲ ਐਂਡ ਗੁੱਡ ਆ ਹਨਾ। ਮਿਲਦੇ ਆ ਮਿੱਤਰੋ ਅੱਗੇ ਫਿਰ। ਬਾਬੇ ਉਹ ਕਾਫੀ ਦਿਨਾਂ ਬਾਅਦ ਇਹ ਗੱਡੀ ਚਲਾਈ ਅੱਜ, ਹੋਰ ਹੀ ਤਰ੍ਹਾਂ ਜੀ ਲੱਗਦਾ ਉੱਪਰ ਉੱਪਰ ਆ ਜਾਣਾ, ਕਿਉਂਕਿ ਨੀਵੀਂ ਜੀ ਲੱਗਦੀ ਹੈ ਬਰੀਜ਼ਾ 'ਚ ਬਹਿ ਕੇ ਤਾਂ ਐਂ ਲੱਗਦਾ ਹੁੰਦਾ ਪਤਾ ਨਹੀਂ ਮੈਂ ਉੱਚੇ ਜਿਹੇ ਤੇ ਬੈਠੇ ਆ। ਇਹ ਗੱਡੀ ਨਾ ਮਤਲਬ ਆਪਣੇ ਉੱਥੇ ਹੀ ਖੜੀ ਸੀ ਪਿੰਡ ਭਰਾ ਕੋਲ ਹੀ, ਤੇ ਅੱਜ ਮਤਲਬ ਮੈਂ ਚਲੋ ਸਰਵਿਸ ਕਰਾ ਦਈਏ ਇਹਦੀ ਤੇ ਮਿਲਦੇ ਆ ਮਿੱਤਰੋ ਅੱਗੇ। ਬਾਬੇ ਉਹ ਗੱਡੀ ਬੜੀ ਘੈਂਟ ਆ, ਸਾਡੇ ਸ਼ੁਰੂ ਤੋਂ ਹੀ ਲੱਕ ਰਿਹਾ ਗੱਡੀ ਦਾ ਹਨਾ, ਤਾਂ ਕਰਕੇ ਅਸੀਂ ਵੇਚੀ ਨਹੀਂ ਸੀ। ਪਹਿਲਾਂ ਸਾਡੀ ਸਲਾਹ ਹੋ ਗਈ ਸੀ ਬਾਬੇ ਵਿੱਚ ਵੇਚਣ ਦੀ ਗੱਡੀ, ਤੁਹਾਨੂੰ ਯਾਦ ਹੋਊਗਾ, ਤੁਸੀਂ ਵਲੌਗ ਦੇਖੇ ਹੋਣੇ ਪਹਿਲਾਂ ਵਾਲੇ। ਪਹਿਲਾਂ ਸਲਾਹ ਸੀ ਸਾਡੀ ਇਹ ਗੱਡੀ ਵੇਚਣ ਦੀ, ਫਿਰ ਉਸ ਤੋਂ ਬਾਅਦ ਸਾਡਾ ਕੈਂਸਲ ਹੋ ਗਿਆ ਪ੍ਰੋਗਰਾਮ, ਕਿਉਂਕਿ ਨਾ ਯਾਰ ਉਹ ਨਾ ਪੈਸੇ ਵਧੀਆ ਨਹੀਂ ਦੇ ਰਹੇ ਸੀਗੇ, ਨਹੀਂ ਅਸੀਂ ਵੇਚ ਦੇਣੀ ਸੀ ਗੱਡੀ ਇਹ। ਨਾਲੇ ਗੱਡੀ ਕਿਉਂਕਿ ਸਾਰੇ ਜਣੇ ਦੀ ਆਪਣੀ ਆਪਣੀ ਸੈਟਿੰਗ ਹੁੰਦੀ ਹੈ ਚਲਾਉਣ ਦੀ ਯਾਰ, ਸਟੀਅਰਿੰਗ ਥੱਲੇ ਕਰਿਆ ਹੋਇਆ। ਤੇ ਮਿਲਦੇ ਆ ਮਿੱਤਰੋ ਅੱਗੇ, ਬਾਅਦ ਕਰਾ ਲਈਏ ਸਰਵਿਸ ਪਹਿਲਾਂ, ਤਾਂ ਕਰਕੇ ਫਿਰ ਇਹ ਪਹਿਲਾਂ ਸਲਾਹ ਸੀ ਵੇਚਣ ਦੀ, ਫਿਰ ਰੇਟ ਨਹੀਂ ਵਧੀਆ ਮਿਲਿਆ ਤਾਂ ਵੇਚੀ ਨਹੀਂ ਗੱਡੀ ਆਪਾਂ ਇਹ। ਉਸ ਤੋਂ ਬਾਅਦ ਤਾਂ ਨਹੀਂ ਵੇਚੀ ਕਿਉਂਕਿ ਫਿਰ ਇੱਕ ਇਹ ਸੀ ਕਿਉਂਕਿ ਚਲੋ ਫੈਮਿਲੀ ਮੈਂਬਰ ਜ਼ਿਆਦਾ ਨੇ ਕਈ ਵਾਰੀ ਹਨਾ, ਕਿਤੇ ਆਣਾ, ਜਿਵੇਂ ਹੁਣ ਆਪਾਂ ਕੱਲ ਨਿਕਲਣਾ ਨੈਣਾ ਦੇਵੀ ਦੁਬਾਰਾ ਸਾਰੀ ਫੈਮਿਲੀ ਨੇ ਮੱਥਾ ਟੇਕਣ ਜਾਣਾ, ਤਾਂ ਕਰਕੇ ਫਿਰ ਆਣ ਜਾਣ 'ਚ ਬੜਾ ਔਖਾ ਹੋਣਾ ਸੀ। ਹੁਣ ਇਹ ਗੱਡੀ ਹੈਗੀ ਆ ਤਾਂ ਚਲੋ ਵਧੀਆ ਸਾਥ ਦੇਈ ਜਾਂਦੀ ਆ। ਵੈਸੇ ਸਾਡਾ ਇੱਕ ਬੰਦਾ ਹੈਗਾ ਮਿੱਤਰੋ ਪੱਕਾ, ਉਹਦੇ ਕੋਲ ਹੀ ਕਰਾਉਂਦੇ ਹੁੰਦੇ ਸੀ ਪਹਿਲਾਂ ਹੀ ਗੱਡੀ ਸਰਵਿਸ, ਤਾਂ ਕਰਕੇ ਉਹਦੇ ਕੋਲ ਉਹਦੇ ਕੋਲ ਹੀ ਕਰਾਵਾਂਗੇ ਸਰਵਿਸ ਹੈ ਨਾ। ਹਰ ਇੱਕ ਅਲੱਗ-ਅਲੱਗ ਬੰਦੇ ਕੋਲ ਚੱਲਦੀ ਹੈ ਨਾ, ਫਿਰ ਹਿਸਾਬ ਜਿਹਾ ਨਹੀਂ ਪੈਂਦਾ ਬੰਦੇ ਨੂੰ, ਤੈਨੂੰ ਪਤਾ, ਕਿਉਂਕਿ ਇੱਕ ਇਹਦੇ ਪਾਰਟ ਨਹੀਂ ਮਿਲਦੇ, ਇਹਦੇ ਕਰਕੇ ਨਾ ਇਹ ਗੱਡੀ ਦਾ ਥੋੜਾ ਹਿਸਾਬ ਜਿਹਾ ਅਲੱਗ ਹੀ ਆ। ਉਹ ਬੰਦੇ ਨੂੰ ਹਿਸਾਬ ਆ ਇਹ ਗੱਡੀ ਦਾ, ਉਹ ਵੈਸੇ ਕਰਦਾ ਸ਼ੈਵਰਲੈਟ ਵਾਲੀ ਗੱਡੀਆਂ ਜਿਹੜੀ ਪੁਰਾਣੀ ਮਾਡਲ ਸੀ ਇਹਨਾਂ ਦੇ ਸਾਰਿਆਂ ਦੀ ਸਰਵਿਸ ਸਰਵਿਸ ਵਧੀਆ ਕਰਦਾ ਬੰਦਾ ਉਹ, ਉਹਦੇ ਕੋਲ ਹੀ ਚੱਲਦੇ ਆ। ਮਿਲਦੇ ਆ ਮਿੱਤਰੋ ਅੱਗੇ ਜਾ ਕੇ। ਇਹ ਵੀ ਬੜਾ ਚੱਕਰ ਪੈਂਦਾ ਕਿਉਂਕਿ ਨਾ ਜਿਹੜੀ ਇਹ ਗੱਡੀ ਆ ਬਾਬੇ ਡੀਜ਼ਲ ਆ ਹਨਾ, ਡੀਜ਼ਲ ਆ ਤਾਂ ਕਰਕੇ ਨਾ ਮਤਲਬ ਜਿਹੜੀ ਆਪਣੀ ਬਰੀਜ਼ਾ ਉਹ ਹੈਗੀ ਆ ਪੈਟਰੋਲ ਹਨਾ, ਉਹਦਾ ਚਲਾਉਣ ਦਾ ਥੋੜਾ ਅਲੱਗ ਹਿਸਾਬ ਜਾਂਦਾ। ਹੁਣ ਡੀਜ਼ਲ ਆ ਇਹ ਤੇ ਥੋੜੀ ਐਂ ਲੱਗਦੀ ਭਾਰੀ ਭਾਰੀ ਗੱਡੀ ਲੱਗਦੀ ਜਿਵੇਂ, ਉਹ ਹਲਕੀਆਂ ਜਿਹੀ ਗੱਡੀਆਂ ਨੇ ਯਾਰ, ਬਿਲਕੁਲ ਹੀ ਨੈਚੁਰਲ ਦਾ weight ਆ ਨਾ ਗੱਡੀਆਂ ਦਾ। ਤੇ ਬਾਕੀ ਇੱਥੇ ਆ ਬੰਦਾ ਆਪਣਾ ਸਰਵਿਸ ਵਾਲਾ, ਰੁਕਦੇ ਆ ਉਹਦੇ ਕੋਲੇ। ਹਾਂਜੀ ਏਕਮ ਜੀ ਰੈਡੀ ਆ?
ਹਾਂਜੀ।
ਸਵੇਰ ਦਾ ਕਿੰਨਾ ਟਾਈਮ ਹੋ ਗਿਆ ਜੀ? ਪੰਜ ਵੱਜ ਗਏ ਜੀ? ਨਹੀਂ ਪੁੱਤ ਚਾਰ ਵਜੇ। ਲਓ ਵੀ ਮਿੱਤਰੋ ਪੰਜ ਵਜੇ ਆ?
ਪੰਜ ਵਜੇ।
ਠੀਕ ਹੈ ਜੀ। ਲਓ ਮਿੱਤਰੋ ਗੱਡੀ ਆ ਵੀ ਰੈਡੀ ਆ ਤੇ ਉਹ ਵੀ ਰੈਡੀ ਆ। ਬਾਕੀ ਆਪਾਂ ਨਿਕਲਣਾ ਹੁਣ ਤੇ ਨਿਕਲ ਲੱਗਿਆ ਕਰੋ, ਬਾਤ ਨਿਕਲਦੇ ਆ ਤੇ ਬਾਕੀ ਰੈਡੀ ਆ। ਟਾਈਮ ਬਾਬੇ ਉੱਠ ਗਏ ਸੀਗੇ ਸਵੇਰੇ ਤਿੰਨ ਕੁ ਵਜੇ ਰਾਉਂਡਿੰਗ ਤੇ ਬਸ ਚੱਲਦੇ ਆ ਹੁਣ। ਠੀਕ ਹੈ ਚੱਲੀਏ। ਓਕੇ। ਲੋ ਵੀ ਮਿੱਤਰੋ ਨਿਕਲ ਪਏ ਸੀ ਆਪਾਂ ਘਰੋਂ ਤੇ ਗੱਡੀ ਆਪਣੇ ਕੋਲੇ ਸੇਲ ਆ, ਕਿਉਂਕਿ ਡੈਡੀ ਸੌਰੀ ਬਰੀਜ਼ਾ ਨਹੀਂ ਹੈਗੀ, ਸੇਲ ਆ, ਡੈਡੀ ਬਰੀਜ਼ਾ ਲੈ ਗਏ ਨੇ। ਤੇ ਚੱਲਦੇ ਆ ਅੱਗੇ ਫਿਰ ਜਾ ਕੇ ਗੱਡੀ ਚੇਂਜ ਕਰਾਂਗੇ ਤੇ ਮਿਲਦੇ ਆ। ਬਾਕੀ ਰੈਡੀ ਆ ਮੀਤ ਵੀ ਤੇ ਆਪਾਂ ਵੀ ਰੈਡੀ ਆ। ਟਾਈਮਿੰਗ ਆ ਮੇਰੇ ਹਿਸਾਬ ਨਾਲ ਪੰਜ ਵਜੇ ਚੱਲੇ ਕਿ ਸਾਢੇ ਚਾਰ ਹੋਏ ਨੇ ਹਲੇ?
ਯਾਰ ਪੰਜ ਨਹੀਂ ਵੱਜੇ, ਸਾਢੇ ਕੁ ਚਾਰ ਹੋਏ ਹੋਣੇ।
ਸਾਢੇ ਕੁ ਚਾਰ ਹੋ ਗਏ ਨਾ, ਵੱਜ ਗਏ।
ਪੰਜ ਵੱਜ ਗਏ, ਵੱਜ ਗਏ।
ਤੇ ਇਸ ਕਰਕੇ ਬਾਬੇ ਜਲਦੀ ਨਿਕਲ ਰਹੇ ਕਿਉਂਕਿ ਆਪਾਂ ਫਿਰ ਵਾਪਸ ਮੁੜ ਕੇ ਆਣਾ, ਕਿਉਂਕਿ ਫਿਰ ਇੱਦਾਂ ਸੀ ਨਾ ਜਵਾਕਾਂ ਦੀ ਛੁੱਟੀ ਕਰਕੇ ਆ ਵੀ ਚਲੋ ਸੰਡੇ ਸੀਗਾ ਤੇ ਸ਼ਾਮ ਨੂੰ ਮੁੜ ਆਵਾਂਗੇ, ਜਵਾਕਾਂ ਨੇ ਸਵੇਰੇ ਸਕੂਲ ਵੀ ਜਾਣਾ। ਚੱਲ ਪਏ ਘਰੋਂ ਬਸ ਹੁਣ ਤੇ ਮਿਲਦੇ ਆ ਗਾੜੀ ਗਾੜੀ ਫਿਰ
ਗਾੜੀ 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 ਗਾੜੀ
ਗਾੜੀ ਗਾੜੀ। ਠੀਕ ਹੈ ਮਿੱਤਰੋ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਮਾਲਕ ਜੀ। ਵਾਹਿਗੁਰੂ।
ਲੈ ਕੋ ਤੂੰ ਤਾਂ ਮੈਨੂੰ ਦਸ ਰੁਪਏ ਦਿੱਤੇ ਨਹੀਂ, ਮੈਂ ਤੈਨੂੰ ਚੀਜ਼ੀ ਨਾ ਹੁਣ ਯਾਦ ਰੱਖੂੰਗੀ ਮੈਂ ਆਹ ਵਾਲੀ ਗੱਲ।
ਮੈਂ ਦੇ ਦੂੰਗਾ, ਦੇ ਦੂੰਗਾ, ਮੈਂ ਦੇ ਦੂੰਗਾ ਜੀ।
ਕਹਾਂਗਾ ਜੀ ਜੀ
ਮੈਨੂੰ ਵੀ ਦੇ ਦੀ ਥੋੜੀ ਜਿਹੀ ਚੀਜ਼ੀ, ਹੁਣ ਦੇ ਦੂੰਗਾ ਨਾ। ਓਕੇ।
ਹਾਂਜੀ ਕਹੇ ਕਰਦੇ।
ਮੈਂ ਤੇ ਮੈਂ ਪਿੱਛੇ ਉਤਰ ਜਾ। ਇਹ ਮਨਾਲੀ ਵਾਲੇ ਰਸਤੇ ਨੂੰ ਜਾਣਾ ਹੀ ਆਪਾਂ।
ਉਹ ਪੁੱਤ ਇੱਧਰ ਸਾਈਡ ਤੇ ਹੀ ਪੈਂਦਾ ਨਾ ਇਹ
ਪਹਾੜ 'ਚ ਹੈ।
ਪਹਾੜ ਜਿਹੇ ਆਉਂਦੇ ਨੇ ਥੋੜੇ ਜਿਹੇ ਹਰਿਆਣਾ ਦੇ ਵੀ।
ਚਾਚੀ, ਕੋਈ ਚੀਜ਼ ਨਾ ਬਾਹਰ ਕੱਢੇ ਖਾਣੇ ਦੀ, ਬਾਂਦਰ ਬਹੁਤ ਨੇ ਉੱਥੇ।
ਹੂੰ, ਹੁੰਦੇ ਨੇ ਬਾਹਰ।
ਕਿਤੇ ਉਹ ਚਟਾਕਾ ਮਾਰੇ ਗਿੱਚੀ ਤੇ ਜਾਣਾ।
ਹੂੰ।
ਐਸਾ ਨਹੀਂ ਤੇ ਲਿਆ ਤਾਂ ਅੱਛਾ ਤੁਰਿਆ ਨਾ ਉਹ ਨਹੀਂ ਕਰ ਲਿਆ।
ਹਾਂਜੀ।
ਦੋਨੇ ਜਾਣੇ ਮੋਟਰਸਾਈਕਲ ਤੇ ਆਏ ਨੇ ਸਨੀ?
ਨਾ ਨਾ, ਟ੍ਰੇਨ ਮਾ ਆਇਆ, ਮੇਛੇ ਵਾਲੀ ਹੈ ਗੱਲ।
ਅੱਛਾ, ਮੈਂ ਅੱਛਾ।
ਆ ਗੁਰਦੁਆਰਾ ਦੇ ਲੈ ਦੱਸ ਭਰਿਆ ਪਿਆ ਜੀ ਸਾਰਾ ਅੰਦਰ ਤੱਕ। ਉਹ ਦੇਖੋ ਪਾਣੀ।
ਉਹ ਅੱਗੇ ਤੱਕ ਹੀ- ਉੱਥੇ ਤੱਕ ਹੀ ਹੈ ਪੁੱਤ।
ਹਾਂ, ਪਾਣੀ ਆ ਬਹੁਤ ਦੂਰ ਤੱਕ।
ਗੁਰਦੁਆਰਾ ਸਾਹਿਬ ਤਾਂ ਉੱਚੇ ਪਰ ਹੈ। ਬਹੁਤ ਜ਼ਿਆਦਾ ਰਸ਼ ਆ, ਬਹੁਤ ਹੀ ਜ਼ਿਆਦਾ। ਤੁਸੀਂ ਬਾਬੇ ਗੱਡੀਆਂ ਅੱਗੇ ਨਹੀਂ ਜਾ ਰਹੀਆਂ, ਇੰਨਾ ਕੁ ਰਸ਼ ਹੋਇਆ ਪਿਆ। ਲੋ ਵੀ ਮਿੱਤਰੋ, ਆਪਾਂ ਆਏ ਸੀਗੇ ਨੈਣਾ ਦੇਵੀ, ਤੁਹਾਨੂੰ ਅੱਗੇ ਵਲੋਗਾਂ ਦੇਖਿਆ ਤੁਸੀਂ ਨਾ।
ਦੂਜੀ ਸਾਈਡ ਤੋਂ ਫੋਨ ਦੂਜੇ
ਤੇ ਬਾਕੀ ਗੱਲ ਆਇਆ ਮਿੱਤਰੋ, ਮੌਸਮ ਕਾਫੀ ਖਰਾਬ ਆ ਤੇ ਬਾਕੀ ਸਾਰਿਆਂ ਨੂੰ ਇਹੀ ਆ ਕਿ ਯਾਰ ਹਾਲੇ ਥੋੜੇ ਦੇਰ ਰੁਕ ਕੇ ਆਇਓ, ਕਿਉਂਕਿ ਸੌਣ ਕਰਕੇ ਮੌਸਮ ਵੀ ਪੈ ਰਹੇ ਨੇ ਤੇ ਭੀੜ ਵੀ ਕਾਫੀ ਹੈ
ਮਾਤਾ ਦੇ ਚਾਲੇ ਚੱਲ ਰਹੇ ਨੇ, ਉਹਦੇ ਕਰਕੇ ਮਤਲਬ ਬਹੁਤ ਭੀੜ ਆ, ਉੱਪਰੋਂ ਮੀਂਹ ਪੈ ਰਿਹਾ, ਮੀਂਹ ਕਰਕੇ ਸਲਾਈਡਿੰਗ ਹੋਣ ਦਾ ਡਰ ਆ, ਖਤਰਾ ਬਹੁਤ ਜ਼ਿਆਦਾ, ਇਸ ਕਰਕੇ
ਤੇ ਉੱਪਰ ਜਾਣ ਦਾ ਰਸਤਾ ਵੀ ਬੰਦ ਆ ਫਿਲਹਾਲ ਇਸ ਟਾਈਮ, ਤਾਂ ਕਰਕੇ ਥੋੜਾ ਜਿਹਾ ਦਿਨ ਰੁਕ ਕੇ ਫੇਰ ਆਓ ਯਾਰ ਹਨਾ, ਜੇ ਤੁਸੀਂ ਆਣਾ ਵੀ ਦਰਸ਼ਨ ਕਰਨ ਮਾਤਾ ਜੀ ਦੇ। ਬਾਕੀ ਤੁਸੀਂ ਦੇਖ ਹੀ ਸਕਦੇ ਹੋ, ਅਸੀਂ ਆਏ ਨਾ ਹਾਲੇ ਬਿਲਕੁਲ ਹੀ ਨੀਚੇ ਖੜੇ ਆ, ਪਰ ਮੀਂਹ ਸਵੇਰ ਦਾ ਲਗਾਤਾਰ ਪੈ ਰਿਹਾ, ਬਿਲਕੁਲ ਹਟ ਨਹੀਂ ਰਿਹਾ। ਤਾਂ ਬਾਬੇ ਉਹ ਮੱਥਾ ਟੇਕਣਾ ਜ਼ਰੂਰੀ ਹੈ, ਠੀਕ ਆ, ਸਮਝਦੇ ਆ, ਪਰ ਥੋੜੇ ਦੇਰ ਰੁਕ ਲਓ ਤਾਂ ਵਧੀਆ ਗੱਲ ਆ। ਵੀ ਮਿੱਤਰੋ ਸਾਨੂੰ ਇੱਕ ਇਨਫੋਰਮੇਸ਼ਨ ਦੇਣੀ ਸੀਗੀ। ਇਨਫੋਰਮੇਸ਼ਨ ਇਹ ਹੈ ਕਿ ਆਪਾਂ ਆਏ ਸੀ ਨੈਣਾ ਦੇਵੀ ਤੇ ਬਾਈ ਮੀਂਹ ਬਹੁਤ ਜ਼ਿਆਦਾ ਪਈ ਜਾਂਦੇ ਨੇ ਇੱਥੇ, ਤੁਸੀਂ ਚੈੱਕ ਕਰ ਲਓ, ਕਿਉਂਕਿ ਉੱਪਰ ਜਾਣ ਦੇ ਬਿਲਕੁਲ ਰਸਤੇ ਬੰਦ ਨੇ ਤੇ ਥੋੜੇ ਦਿਨ ਲਈ ਪਰਹੇਜ਼ ਕਰੋ, ਕਿਉਂਕਿ ਸੰਗਤ
ਜਿਨ੍ਹਾਂ ਨੇ ਵੀ ਨੈਣਾ ਦੇਵੀ ਆਣਾ ਉਹ ਥੋੜੇ ਦਿਨ ਰੁਕ ਕੇ ਆਣ। ਮਾਤਾ ਦੇ ਚਾਲਿਆਂ ਕਰਕੇ ਉੱਪਰੋਂ ਬਹੁਤ ਜ਼ਿਆਦਾ ਮੀਂਹ ਪੈਣ ਕਰਕੇ ਉਹਨਾਂ ਨੇ ਜਾਣਾ ਬੰਦ ਕਰਤਾ।
ਰੁਕ ਕੇ ਆਓ, ਬਹੁਤ ਜ਼ਿਆਦਾ ਰਸ਼।
ਤੁਹਾਨੂੰ ਹਰਾਸਮੈਂਟ ਨਾ ਹੋਏ, ਪਰੇਸ਼ਾਨ ਨਾ ਹੋ, ਇਸ ਕਰਕੇ ਤੁਸੀਂ ਥੋੜੇ ਦਿਨ ਰੁਕ ਕੇ ਆਇਓ ਤੇ ਬਹੁਤ ਵਧੀਆ ਰਹੋਗੇ, ਤੁਹਾਨੂੰ ਕੋਈ ਮਤਲਬ ਪ੍ਰੋਬਲਮ ਨਹੀਂ ਆਊਗੀ, ਕੋਈ ਰੁਕਾਵਟ ਨਹੀਂ ਆਊਗੀ।
ਬਿਲਕੁਲ ਜੀ ਬਿਲਕੁਲ,
ਜੇ ਹੁਣ ਆਉਂਗੇ ਤੁਹਾਡੇ ਤੋਂ ਜਾਇਆ ਨਹੀਂ ਜਾਣਾ ਹੈਗਾ, ਇਸ ਕਰਕੇ
ਥੋੜੇ ਦੇਰ ਰੁਕੋ, ਥੋੜੇ ਦੇਰ ਰੁਕ ਕੇ ਬਾਬੇ ਜਦ ਮੀਂਹ ਮੂੰਹ ਹਟ ਜਾਣਗੇ ਉਹਦੇ ਬਾਅਦ ਆਓ ਦਰਸ਼ਨ ਕਰਨ।
ਫੇਰ ਆਪਣਾ ਫੇਰ ਆਪਣਾ ਸਟਾਰਟ ਕਰੋ।
ਮਿੱਤਰੋ ਉੱਥੇ ਨੈਣਾ ਦੇਵੀ ਤੋਂ ਆਪਾਂ ਵਾਪਸ ਆ ਗਏ, ਕਿਉਂਕਿ ਤੁਹਾਨੂੰ ਪਤਾ ਹੀ ਆ ਹਨਾ ਰਸਤੇ ਦੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਸੀਗੀ। ਤੇ ਹੁਣ ਆਪਾਂ ਪਹੁੰਚ ਗਏ ਸੀ ਸ਼੍ਰੀ ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ ਮੱਥਾ ਟੇਕਾਂਗੇ।
ਅਨੰਦਪੁਰ ਸਾਹਿਬ ਆਏ, ਚਲੋ ਹੁਣ ਆਏ ਆ, ਦਰਸ਼ਨ ਤਾਂ ਕਰ ਚੱਲੀ
ਅਸੀਂ ਕਿਹਾ ਵੀ ਅਸੀਂ ਮੱਥਾ ਟੇਕ ਜੀਏ, ਵੀ ਇੱਧਰ ਸਾਡੀ ਸਲਾਹ ਨਹੀਂ ਸੀਗੀ, ਪਰ ਮਾਤਾ ਜੀ ਕਹਿੰਦੇ ਨਹੀਂ ਤੁਸੀਂ ਮੇਰੇ ਕੋਲ ਲਾਓ ਇਸ ਵਾਰ, ਤੁਸੀਂ ਆਓ ਅਨੰਦਪੁਰ ਸਾਹਿਬ 'ਚ,
ਬਸ। ਤੇ ਬਸ ਉਸ ਤੋਂ ਬਾਅਦ ਫਿਰ ਮਿੱਤਰੋ ਅੱਗੇ ਸਿੱਧਾ ਹੁਣ ਅਗਲੀ ਵਾਰੀ ਆਵਾਂਗੇ ਜਦੋਂ, ਤੇ ਫਿਰ ਨੈਣਾ ਦੇਵੀ ਮੱਥਾ ਟੇਕਾਂਗੇ ਗੁਰਦੁਆਰਾ ਸਾਹਿਬ ਦੇ ਬਾਅਦ 'ਚ। ਹੁਣ ਹੁਣ ਟੇਕ ਜਾਂਦੇ ਆ, ਉਧਰ ਫੇਰ ਟੇਕ ਜਾਂਗੇ।
ਫਿਰ ਟੇਕ ਜਾਂਗੇ।
ਤੇ ਕਰ ਲਈਏ ਦਰਸ਼ਨ ਮਿੱਤਰੋ, ਫਿਰ ਮਿਲਦੇ ਆ।
ਵਿੱਚੋਂ ਹੱਥ ਲਾ ਕੇ ਮੇਰੇ ਮੱਥੇ ਤੇ ਲਾ ਦੋਗੇ, ਮੈਂ ਲਾਇਆ ਨਹੀਂ ਹੈਗਾ ਅੱਗੋਂ ਪੌੜੀ ਤੋਂ।
ਵਾਹਿਗੁਰੂ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ। ਲਓ ਜੀ ਦੇਗ ਮਿੱਤਰੋ ਕਰਾ ਲਈ ਸੀ ਆਪਾਂ ਤੇ ਚੱਲੇ ਆਂ ਦਰਬਾਰ ਸਾਹਿਬ ਦਰਸ਼ਨ ਕਰ ਲਈਏ।
ਦਰਸ਼ਨ ਆਪਣਾ ਹੋ ਗਏ ਦਰਬਾਰ ਸਾਹਿਬ ਦੇ ਅੰਦਰ, ਕਿਉਂਕਿ ਵੀਡੀਓ ਬਣਾਉਣੀ ਅਲਾਉਡ ਨਹੀਂ ਯਾਰ, ਖੁਦ ਵੀ ਆਪਾਂ ਨੂੰ ਚੰਗਾ ਨਹੀਂ ਲੱਗਦਾ। ਤੇ ਬਾਹਰੋਂ ਦਰਸ਼ਨ ਕਰੋ ਕਿਉਂਕਿ ਕਾਫੀ ਸੰਗਤ ਪਹੁੰਚੀ ਹੋਈ ਆ ਤੇ ਮੌਸਮ ਕਾਫੀ ਖਰਾਬ ਆ ਹਨਾ, ਕਿ ਮਤਲਬ ਜਿਵੇਂ ਵੀ ਦਿਖਾ ਦੇਣਾ ਤੁਹਾਨੂੰ ਇਧਰੋਂ।
ਮੜ ਜਾ ਮੜ ਜਾ, ਲਵਾਇਓ ਟੁੱਬੀ ਲਵਾਇਓ ਇਹਦੀ ਮੰਨੂ ਦੀ ਬਾਰੀ ਚੋਂ।
ਇੱਕ ਇੱਕ ਸਿੰਘ ਕੀ ਕਰਦੇ ਆ?
ਹਾਂਜੀ।
ਕੁਛ ਨਹੀਂ ਜੀ।
ਮੈਂ ਆਪਣੀ ਤੀਨੋਂ ਨੂੰ ਲੈ ਕੇ ਦਵਾਂ ਭਾਈ ਕੁਛ।
ਪਾਣੀ ਬਹੁਤ ਪਾਣੀ। ਮੈਂ ਤਾਂ ਦੀਦੀ ਨੇ ਦੱਸਿਆ ਤਾਂ।
ਲੈ ਲੈ ਟਰੈਕਟਰ। ਦੋਸਤੋ, ਆਪਾਂ ਰੁਕੇ ਸੀਗੇ ਸੋਲਕੀਆ ਸਾਹਿਬ ਗੁਰਦੁਆਰਾ, ਜਿਹੜਾ ਰੋਪੜ ਤੋਂ ਕੁਰਾਲੀ ਪਾਰ ਕਰਦੇ ਅੱਗੇ ਆ। ਤੇ ਹੁਣੇ ਗੁਰਦੁਆਰਾ ਸਾਹਿਬ ਆਪਾਂ ਲੰਗਰ ਛਕਿਆ। ਲੰਗਰ ਛਕਿਆ ਬਾਬੇ, ਲਗਾਤਾਰ ਲਗਾਤਾਰ ਹੀ ਮੀਂਹ ਪੈ ਰਿਹਾ, ਲਗਾਤਾਰ, ਬਿਲਕੁਲ ਵੀ ਸਟਾਪੇਜ ਨਹੀਂ ਹੈ ਵੀ ਇਹਦੀ ਜਿੱਥੋਂ ਦੇ ਅਸੀਂ ਤੁਰੇ ਆ ਬਿਲਕੁਲ ਹੀ। ਤੁਹਾਨੂੰ ਵਿੱਚ ਕਲਿੱਪ ਵੀ ਐਡ ਕਰ ਦੂੰਗਾ, ਦੇਖ ਲਿਓ ਤੁਸੀਂ, ਵਿੱਚ ਲਗਾਤਾਰ ਮੀਂਹ ਪੈ ਰਿਹਾ, ਇੱਕ ਮਿੰਟ ਨਹੀਂ ਮੀਂਹ ਰੁਕਿਆ। ਤੇ ਬਾਕੀ ਦੇਖਦੇ ਹਾਂ ਹੁਣ ਆਪਣੇ ਉੱਧਰ ਮੀਂਹ ਪੈਂਦਾ ਕਿ ਨਹੀਂ, ਮਿਲਦਾ ਬਾਕੀ ਅੱਗੇ।
ਜੇ ਪੱਕੀ ਸੜਕ ਨਾ ਹੋਵੇ ਚਾਹੇ ਜੀ। ਆ ਦੇਖ ਮੋਟਰਸਾਈਕਲ ਸਕੂਟਰੀ, ਦੋ ਘੰਟੇ ਹੋਰ ਮੀਂਹ ਪੈ ਜਾਵੇ, ਬੰਦਾ ਵੀ ਨਹੀਂ ਦਿਖੂਗਾ ਸਕੂਟਰੀ ਦਾ ਇੱਕ ਪਾਸੇ
ਬੱਲੇ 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 ਬੱਲੇ, ਉਹ ਮੈਂ ਕਰ ਪਿੱਛੇ ਲੰਘ ਗਈ ਉਹ ਤਾਂ।
ਅੜਦਾ ਕੋਈ ਨਹੀਂ। ਛੇ ਦਿਨ ਭਰਦੀਆਂ ਨੇ, ਕਿਹੜੇ ਪਿੰਡਾਂ ਚ ਵੜੂਗਾ ਇਹ ਪਾਣੀ ਪੈ ਕੇ, ਆਖਰ ਕਰ ਕਿਸੇ ਪਿੰਡ 'ਚ ਵੜੂਗਾ।
ਲਓ ਵੀ ਮਿੱਤਰੋ, ਆਪਾਂ ਆ ਗਏ ਸੀ ਘਰੇ। ਤੇ ਮਿੱਤਰੋ, ਬਾਕੀ ਯਾਰ ਜਿਹੜੀ ਚੀਜ਼ਾਂ ਤੁਹਾਨੂੰ ਦੱਸੀਆਂ ਨੇ, ਕਿਉਂਕਿ ਹਲੇ ਥੋੜੇ ਦਿਨ ਵਾਸਤੇ ਅਵੋਇਡ ਕਰਿਓ ਯਾਰ, ਅਵੇਅਰ ਕਰਦੇ ਆ ਤੁਹਾਨੂੰ ਇਸ ਚੀਜ਼ ਲਈ, ਕਿਉਂਕਿ ਬਾਕੀ ਬਾਕੀ ਤੁਹਾਡੀ ਮਰਜ਼ੀ ਆ। ਤੇ ਅਸੀਂ ਮਤਲਬ ਰਸਤੇ 'ਚ ਹੀ ਮੁੜ ਕੇ ਆਏ ਆ, ਕੋਲ ਨਾਲ ਟੋਬੇ ਤੋਂ ਵੀ ਨੀਚੋਂ ਮੁੜ ਆਏ ਸੀਗੇ। ਚਲੋ ਇੰਨਾ ਸੀਗਾ ਕਿ ਆਂਦੇ ਹੋਏ ਅਨੰਦਪੁਰ ਸਾਹਿਬ ਦਰਸ਼ਨ ਕਰੇ ਆਏ ਤੇ ਆਂਦੇ ਹੋਏ ਆਪਾਂ ਸੋਲਕੀਆ ਸਾਹਿਬ ਗੁਰਦੁਆਰੇ ਵੀ ਦਰਸ਼ਨ ਕਰ ਲਏ ਸੀਗੇ, ਲੰਗਰ ਛਕਿਆ ਉੱਥੋਂ, ਉਸ ਤੋਂ ਬਾਅਦ ਸਿੱਧਾ ਘਰੇ ਆਏ ਆ ਹੁਣ। ਤੇ ਨਹਾ ਧੋ ਕੇ ਹਟੇ, ਕਿਉਂਕਿ ਮੀਂਹ 'ਚ ਕਾਫੀ ਭਿੱਜ ਭੁੱਜ ਗਏ ਸੀ ਨਾ, ਬਾਹਰ ਇੱਧਰ ਉੱਧਰ ਖੜਨਾ, ਗੱਡੀ ਗੁੱਡੀ ਸੈੱਟ ਕਰਨੀ ਵੀ ਸੌ ਕੰਮ ਹੁੰਦੇ ਨੇ।
ਤੇ ਮਿਲਦਾ ਕਿਸੇ ਨੈਕਸਟ ਵਲੋਗ ਚ। Then bye, have a nice day ਬਾਬੇ। ਉਹ ਚੈਨਲ ਕਰ ਲਿਓ ਸਬਸਕ੍ਰਾਈਬ, ਵੀਡੀਓ ਕਰ ਦਿਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਥੋੜੇ ਦਿਨ ਅਵੋਇਡ ਕਰਿਓ, ਅਵੇਅਰ ਰਹੋ ਇਸ ਚੀਜ਼ ਤੋਂ, ਕਿਉਂਕਿ ਖੁਦ ਵੀ ਉਹ ਕਹਿ ਹੀ ਰਹੇ ਸੀ ਕਿ ਕਿਉਂਕਿ ਯਾਰ ਹਾਲੇ ਥੋੜੇ ਦਿਨ ਰੁਕ ਕੇ ਆਓ, ਕਿਉਂਕਿ ਸੰਗਤ ਬਹੁਤ ਜ਼ਿਆਦਾ ਪਹੁੰਚੀ ਹੋਈ ਹੈ, ਬਹੁਤ ਹੀ ਜ਼ਿਆਦਾ। ਸੋ ਇਸ ਕਰਕੇ ਥੋੜਾ ਧਿਆਨ ਰੱਖੋ ਆਪਣੇ ਆਪ ਦਾ। ਮਿਲਦੇ ਕਿਸੇ ਨੈਕਸਟ ਵਲੋਗ 'ਚ ਬਾਬਿਓ।